ਤੇ ਤੁਸੀਂ ਅੱਧੀ ਕੈਂਚੀ ਚਲਾਉਂਦਾ ਵੇਖਿਆ ਕੋਈ ਬੱਚਾ? ਕੋਈ ਵੀ ਬੱਚਾ? ਮੈਂ ਤੇ ਕਦੀ ਨਹੀਂ ਵੇਖਿਆ। ਮੈਂ ਬਾਹਰ ਫੋਨ, ਮੈਂ ਹਮੇਸ਼ਾ ਗੱਡੀ 'ਚ ਜਾਣ ਲੱਗਾ ਫੋਨ ਮੈਂ ਸਾਈਡ ਤੇ ਰੱਖ ਦਿੰਦਾ। ਜਦੋਂ ਵੀ ਮੈਂ ਸਫ਼ਰ ਕਰਾਂ, ਮੈਂ ਬਾਹਰ ਵੇਖਦਾ ਹੀ ਰਹਿੰਦਾ ਹੁੰਦਾ, ਬਾਹਰ ਸੜਕ ਤੇ, ਰੋਡ ਤੇ। ਕਦੇ ਕਿਸੇ ਕਿ ਜਿੰਨੇ ਬੰਦੇ ਦਿਸਦੇ ਨੇ ਓਨੀਆਂ ਕਹਾਣੀਆਂ ਦਿਸਦੀਆਂ। ਕੋਈ ਸਾਈਕਲ ਤੇ ਥੋੜ੍ਹੇ ਜਿਹੇ ਫਰੂਟ ਲੈ ਕੇ ਜਾ ਰਿਹਾ ਹੁੰਦਾ ਹੈ, ਕੋਈ ਝੋਲੇ 'ਚ ਸਬਜ਼ੀ ਸਾਈਕਲ ਤੇ ਟੰਗੀ ਹੁੰਦੀ ਹੈ, ਕੋਈ ਘਰ ਵਾਲੀ ਨੂੰ ਬਹਾ ਕੇ ਲਿਜਾ ਰਿਹਾ, ਕਿਸੇ ਦਾ ਵਿਚਾਰਾ ਇੱਕ ਬੱਚਾ ਬੈਠਾ ਹੁੰਦਾ ਹੈ। ਉਹ ਇੱਕ ਕਹਾਣੀਆਂ, ਹਰ ਬੰਦਾ ਇੱਕ ਸਟੋਰੀ ਜਾ ਰਹੀ, ਜਿੰਨੀਆਂ ਬੰਦੇ ਉਨੀਆਂ ਸਟੋਰੀਆਂ, ਉਨੀਆਂ ਕਹਾਣੀਆਂ। ਹਰ ਬੰਦੇ ਦੀ ਇੱਕ ਇੱਕ ਸਟੋਰੀ ਹੈ, ਕਿਵੇਂ ਜਾ ਰਿਹਾ ਹੈ। ਮੈਂ ਸੜਕ ਤੇ ਬਹੁਤ ਬਾਜ਼ਾਰਾਂ ਦੇ ਵਿੱਚ ਮੈਂ ਪੱਕਾ ਬਾਹਰ ਵੇਖਦਾ ਰਹਿੰਦਾ ਸੜਕ ਤੇ ਕਿੰਨੇ ਤਰ੍ਹਾਂ ਦੀ ਦੁਨੀਆ ਮਿਲਦੀ ਹੈ। ਮੈਂ ਕਿੰਨੇ ਸਾਲ ਹੋ ਗਏ, ਮੈਂ ਪਿੱਛੇ ਕਦੇ ਨਹੀਂ ਵੇਖਿਆ ਵੀ ਕੋਈ ਅੱਧੀ ਕੈਂਚੀ ਚਲਾ ਰਿਹਾ ਬੱਚਾ ਜਾ ਰਿਹਾ ਹੋਵੇ, ਕੈਂਚੀ ਤੇ ਸਾਈਕਲ ਲੈ ਜਾਂਦਾ ਮੈਂ ਵੇਖਿਆ ਹੀ ਨਹੀਂ। ਪਰ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਵੇਖੋ ਹੁੰਦਾ ਹੈ ਨਾ, ਪਹਿਲਾਂ ਅੱਧੀ ਕੈਂਚੀ, ਉਦੋਂ ਪੱਕਾ ਡਿੱਗ ਕੇ ਸੱਟਾਂ ਖਾਧੀਆਂ ਸਾਰਿਆਂ, ਫਿਰ ਪੂਰੀ ਕੈਂਚੀ, ਉਹਦੇ ਤੇ ਵੀ ਸੱਟਾਂ ਖਾਧੀਆਂ, ਫਿਰ ਡੰਡਾ, ਡੰਡੇ ਤੇ ਸਾਈਕਲ ਚਲਾਉਂਦਾ ਸੀ, ਫਿਰ ਕਾਠੀ ਤੇ ਬੈਠਦਾ ਸੀ। ਸਾਈਕਲ ਵੀ ਚਾਰ ਚਾਰ ਤਰੀਕਿਆਂ ਨਾਲ ਚੱਲਦਾ ਸੀ, ਮਤਲਬ ਅੱਧੀ ਕੈਂਚੀ, ਫਿਰ ਕੈਂਚੀ, ਫਿਰ ਡੰਡਾ, ਫਿਰ ਕਾਠੀ, ਫਿਰ ਸਾਈਕਲ ਤੇ ਚੜ੍ਹਦਾ ਸੀ। ਅੱਜ ਕੱਲ੍ਹ ਵਾਲਿਆਂ ਦੇ ਇਲੈਕਟ੍ਰੋਨਿਕ ਸਾਈਕਲ ਬੱਚਿਆਂ ਦੇ ਖਿਡੌਣੇ ਹੀ ਅੱਜ ਕੱਲ੍ਹ ਇੱਦਾਂ ਦੇ ਨੇ, ਉਹਦੇ ਤੇ ਇੰਜਣ ਲੱਗਿਆ, ਤੇਲ ਤੇ ਚੱਲਦਾ, ਬੈਟਰੀ ਤੇ ਚੱਲਦਾ। ਸਾਈਕਲ ਵੀ ਇਹਨਾਂ ਨੂੰ ਦੂਜੇ ਮਿਲਦੇ ਨੇ ਜਿਹੜੇ ਸਪੋਰਟਾਂ ਵਾਲੇ ਹੋਣ। ਸਪੋਰਟਾਂ ਵਾਲੇ ਸਾਈਕਲ ਨੇ ਇੱਕ ਇੱਧਰ ਟਹੀਆ ਲੱਗਾ, ਇੱਕ ਇੱਧਰ ਲੱਗਾ ਵਿਚਾਲੇ, ਉਹ ਡਿੱਗਦਾ ਹੀ ਨਹੀਂ। ਬੱਚਾ ਸਿੱਧਾ ਸੀਟ ਤੇ ਹੀ ਪਾਉਂਦੇ ਆ ਅਸੀਂ, ਜੰਮਦਾ ਹੀ। ਉਹ ਜਦੋਂ ਦੋ ਕੁ ਸਾਲ ਦਾ ਹੋਇਆ ਸੀਟ ਤੇ ਬਹਾਤਾ, ਉਹਨੂੰ ਸਪੋਰਟ ਲਾਤੀ ਵੀ ਤੂੰ ਪੁੱਤ ਡਿੱਗਣਾ ਨਹੀਂ, ਉਹ ਸਾਰੀ ਜ਼ਿੰਦਗੀ ਫਿਰ ਸਪੋਰਟਾਂ ਹੀ ਭਾਲਦਾ ਰਿਹਾ। ਹੋਰ ਸਪੋਰਟ ਦਿਓ ਹੁਣ ਮੈਂ ਫੇਰ ਡਿੱਗਣਾ ਜਾ। ਡਿੱਗਣ ਤੋਂ ਬਚਾਇਆ, ਸਪੋਰਟਾਂ ਲਾਤੀਆਂ, ਉਹਨੂੰ ਡਿੱਗਣਾ ਹੁਣ ਆਉਂਦਾ ਹੀ ਨਹੀਂ, ਉਹ ਡਿੱਗਣਾ ਚਾਹੁੰਦਾ ਹੀ ਨਹੀਂ। ਤੇ ਆਪਾਂ ਨੂੰ ਪਤਾ ਹੁੰਦਾ ਸੀ ਵੀ ਡਿੱਗਾਂਗੇ, ਸੱਟਾਂ ਵੱਜਣਗੀਆਂ, ਸੱਟਾਂ ਲਵਾਈ ਦੀਆਂ ਸੀ, ਫੇਰ ਸਾਈਕਲ ਸਿੱਖੀਦਾ ਸੀ। ਕਿੰਨੀਆਂ ਵਾਰੀ ਲੱਤਾਂ ਛਿੱਲੀਆਂ ਜਾਣੀਆਂ ਤੇ ਮਾਂ ਪਿਓ ਅੱਡ ਕੁੱਟਦੇ ਸੀ। ਅੱਜ ਕੱਲ੍ਹ ਵਾਲੇ ਕਿੱਥੇ ਕੁੱਟਦੇ ਆ? ਅੱਜ ਕੱਲ੍ਹ ਵਾਲੇ ਮੇਰਾ ਪੁੱਤ, ਮੇਰਾ ਪੁੱਤ, ਉਧਰੋਂ ਉਧਰੋਂ ਸਾਈਕਲ ਡਿੱਗ ਪੈਂਦਾ ਸੀ, ਉਧਰੋਂ ਉਧਰੋਂ ਘਰ ਵਾਲੇ ਹੋਰ ਕੁੱਟਦੇ ਸੀ। ਇਹ ਨਹੀਂ ਸੀ ਪੁੱਛਦੇ ਵੀ ਤੇਰੇ ਸੱਟ ਵੱਜੀ ਹੈ, ਉਹ ਹੋਰ ਕੁੱਟਦੇ ਸੀ। ਸਾਈਕਲ ਦੀ ਅੱਡ ਦਰਦ ਹੁੰਦੀ ਸੀ, ਉਹ ਗਾਂਹ ਮਾਂ ਪਿਓ ਅੱਡ ਕੁੱਟਦੇ। ਅੱਜ ਕੱਲ੍ਹ ਪੂਛ ਪੂਛ ਕਰਕੇ ਬੰਦੇ ਨੂੰ ਤਕੜਾ ਹੋਣ ਹੀ ਨਹੀਂ ਦਿੱਤਾ ਜਾਂਦਾ, ਸਟਰੋਂਗ ਹੋ ਹੀ ਨਹੀਂ ਰਿਹਾ, ਤਕੜਾ ਹੋ ਹੀ ਨਹੀਂ ਰਿਹਾ।
ਸਹੂਲਤਾਂ ਇੰਨੀਆਂ ਆ ਗਈਆਂ ਨੇ, ਬਿਮਾਰੀਆਂ ਵੱਧ ਗਈਆਂ, ਰੋਗ ਵੱਧ ਗਏ, ਸੌਫਟ ਹੋ ਗਏ, ਸੌਫਟ, ਹਾਰਡ ਨਹੀਂ ਹਨ, ਸਟਰੋਂਗ ਨਹੀਂ ਹਨ ਦਿਮਾਗ, ਸੌਫਟ ਨੇ। ਦੁੱਖ ਝੱਲਦਾ ਹੀ ਨਹੀਂ, ਤਕਲੀਫ ਝੱਲਦਾ ਹੀ। ਹੁਣ ਆਪਾਂ ਜਿੰਨੇ ਆ, ਤੁਸੀਂ ਕਹੋ ਬਈ ਕੈਂਚੀਆਂ ਬੜਾ ਮਾੜਾ ਹੋਇਆ, ਜੋ ਹੋਇਆ ਭਲਾ ਹੀ ਹੋਇਆ, ਹੈ ਕਿ ਨਹੀਂ? ਸੱਟਾਂ ਖਾਧੀਆਂ, ਭਲਾ ਹੀ ਹੋਇਆ ਨਾ, ਮਾੜਾ ਕੀ ਹੋਇਆ? ਭਲਾ ਹੋਇਆ। ਤਾਂ ਕਰਕੇ ਸਾਨੂੰ ਸਿੱਖਣਾ ਪੈਣਾ, ਦੁੱਖ ਸੁੱਖ ਤਕਲੀਫਾਂ ਦੇ ਵਿੱਚੋਂ ਲੰਘ ਕੇ ਬੰਦਾ ਜ਼ਿੰਦਗੀ 'ਚ ਅੱਗੇ ਜਾਂਦਾ, ਭਲਾ ਹੋਇਆ।